ਹਲਕਾ ਜਲਾਲਾਬਾਦ ਦੇ ਪਿੰਡ ਚੱਕ ਟਾਹਲੀਵਾਲਾ ਤੋਂ ਸਮੁੱਚੀ ਪੰਚਾਇਤ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੀ ਅਗਵਾਈ ਵਿੱਚ ਅਕਾਲੀ ਦਲ ਛੱਡ ਆਮ ਆਦਮੀ ਪਾਰਟੀ ਵਿੱਚ ਹੋਈ ਸ਼ਾਮਲ। ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਕੰਮਾਂ ਨੂੰ ਦੇਖਦੇ ਹੋਏ ਉਹਨਾਂ ਨੇ ਪਾਰਟੀ ਦਾ ਪੱਲਾ ਫੜਿਆ ਹੈ। ਇਸ ਦੌਰਾਨ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਵੱਲੋਂ ਸਮੁੱਚੀ ਪੰਚਾਇਤ ਦਾ ਪਾਰਟੀ ਵਿੱਚ ਆਉਣ ਤੇ ਸਵਾਗਤ ਕੀਤਾ ਗਿਆ।
ਸਭ ਤੋਂ ਵੱਧ ਮੈਂ ਧੰਨਵਾਦੀ ਹਾਂ ਪੂਰੇ ਪਿੰਡ ਵਾਸੀਆਂ ਦਾ ਔਰ ਸਾਡੇ ਮਾਨਯੋਗ ਸਰਪੰਚ ਸਾਹਿਬ ਮਾਲਾ ਸਿੰਘ ਜੀ ਦਾ, ਸਾਡਾ ਛੋਟਾ ਭਰਾ ਬੂਟੇ ਦਾ ਔਰ ਇਹਨਾਂ ਦੀ ਸਾਰੀ ਪੰਚਾਇਤ ਦਾ, ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਦਾ ਸਾਥ ਦੇਣ ਵਾਸਤੇ ਫੈਸਲਾ ਕੀਤਾ ਹੈ। ਔਰ ਮੈਂ ਵਿਸ਼ਵਾਸ ਦਵਾਉਣਾ ਵੀ ਡਿਪਾਰਟਮੈਂਟ ਵੱਲੋਂ ਕਿਸੇ ਵੱਲੋਂ ਕੋਈ ਕਮੀ ਨਹੀਂ ਔਰ ਗ੍ਰਾਂਟਾਂ ਵੱਲੋਂ ਵੀ ਕੋਈ ਕਮੀ ਨਹੀਂ। ਪਿੰਡ ਦੀ ਨੁਹਾਰ ਬਦਲਣ 'ਚ ਔਰ ਪਿੰਡ ਦਾ ਨਕਸ਼ਾ ਬਦਲਣ 'ਚ ਅਸੀਂ ਸਾਰੇ ਰਲ ਕੇ ਇੱਕ ਦੂਜੇ ਨਾਲ ਯੋਗਦਾਨ ਪਾਵਾਂਗੇ, ਇਹ ਮੇਰਾ ਵਾਅਦਾ ਹੈ। ਔਰ ਕਿਸੇ ਗੱਲੋਂ ਇਹਨਾਂ ਨੂੰ ਕਮੀ ਨਹੀਂ ਰਹਿੰਦੀ, ਚਾਹੇ ਕਿਸੇ ਵੀ ਡਿਪਾਰਟਮੈਂਟ।
ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਸੀਐਮ ਭਗਵੰਤ ਮਾਨ ਜੀ ਹੈਗੇ ਆ, ਉਹਨਾਂ ਨੇ ਅ, ਨੌਜਵਾਨਾਂ ਵਾਸਤੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਨੌਕਰੀਆਂ ਦਿੱਤੀਆਂ, ਲਗਭਗ ਵੀਹ ਹਜ਼ਾਰ ਦੇ ਅ, ਕਰੀਬ ਨੌਕਰੀਆਂ ਨੌਜਵਾਨਾਂ ਨੂੰ ਦੇ ਚੁੱਕੇ ਆ। ਤੇ ਅਸੀਂ ਇਹ ਵਿਸ਼ਵਾਸ ਕਰਨਾ ਚ- ਕਰਦੇ ਆ ਇਹਨਾਂ ਤੇ ਅੱਗੇ ਵੀ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਸਾਡਾ ਸਹਿਯੋਗ ਦੇਣਗੇ। ਔਰ ਅੱਜ ਅਸੀਂ ਆਮ ਆਦਮੀ ਪਾਰਟੀ ਅਸੀਂ ਜੁਆਇਨ ਕੀਤੀ ਆ, ਅਸੀਂ ਇੱਕ ਆਸ ਕਰਦੇ ਆ ਕਿ ਸਾਡੇ ਜਗਦੀਪ ਕੰਬੋਜ ਗੋਲਡੀ ਜੀ ਵੀ ਸਾਨੂੰ ਇਹ ਅ, ਪੂਰਾ ਸਹਿਯੋਗ ਦੇਣਗੇ, ਜੋ ਵੀ ਸਾਡੇ ਪਿੰਡਾਂ ਦੇ ਵਿਕਾਸ ਰਹਿੰਦੇ ਆ ਅਧੂਰੇ, ਉਹ ਜਲਦੀ ਪੂਰਾ ਕਰਨਗੇ।
ਕਿਹੋ ਜਿਹੀ ਕਾਰਜਗੁਜ਼ਾਰੀ ਵੇਖਦੇ ਹੋ ਗੋਲਡੀ ਕੰਬੋਜ ਨਾਲ?
ਅਸੀਂ ਇਹਨਾਂ ਤੇ ਬਹੁਤ ਵਧੀਆ ਇਹਨਾਂ ਨੇ ਮ- ਉਪਰਾਲਾ ਕੀਤਾ ਆ ਕਿ ਸਾਨੂੰ ਅੱਜ ਇਹਨਾਂ ਪਾਰਟੀ ਜੁਆਇਨ ਕਰਾਈ ਆ। ਅ, ਸਾਨੂੰ ਇਹਨਾਂ ਨੇ ਇਹ ਵਿਸ਼ਵਾਸ ਦਵਾਇਆ ਕਿ ਜਿਹੜੇ ਤੁਹਾਡੇ ਪਿੰਡਾਂ ਦੇ ਵਿਕਾਸ ਅਧੂਰੇ ਪਏ ਆ, ਅਸੀਂ ਉਹ ਪੂਰਾ ਕਰਾਂਗੇ। ਔਰ ਅਸੀਂ ਅ, ਪੂਰਾ ਉਮੀਦ ਕਰਦੇ ਆ ਕਿ ਆਪਣੀ ਗੱਲਾਂ ਤੇ ਪੂਰੇ ਖਰੇ ਉਤਰਨਗੇ।
ਅਸੀਂ ਅਹ, ਚੱਕ ਟਾਹਲੀਵਾਲ ਦੇ ਸਰਪੰਚ ਸਾਹਿਬ ਆ ਮਾਲਾ ਸਿੰਘ। ਬਾਕੀ ਜਿਹੜੇ ਅਹ, ਜਗਦੀਪ ਗੋਲਡੀ ਜੀ ਕੰਬੋਜ ਸਾਡੇ ਕੋਲ ਆਏ ਨੇ ਅੱਜ, ਬਹੁਤ ਇੰਨਾ ਵਧੀਆ ਸਾਡਾ ਜਿਹੜਾ ਆ ਸਾਰੀ ਸੰਗਤ ਦਾ ਜਿਹੜਾ ਮ, ਸਹਿਯੋਗ ਦਿੱਤਾ ਹੈ, ਬਹੁਤ ਧੰਨਵਾਦ ਕੀਤਾ ਹੈ।
ਮਾਨ ਸਨਮਾਨ ਕੀਤਾ।
ਅਸੀਂ ਸਾਰੀ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਇਸ ਪਾਰਟੀ ਦੇ ਨਾਲ ਸਾਨੂੰ ਸਮਰਥਨ ਦਿੱਤਾ ਹੈ ਤੇ ਬਹੁਤ ਸਾਨੂੰ ਅੱਜ ਪਿਆਰ ਮਿਲਿਆ ਹੈ ਤੇ ਅਸੀਂ ਇਹਨਾਂ ਦੇ ਨਾਲ ਹੀ ਰਵਾਂਗੇ ਤੇ ਬਹੁਤ ਧੰਨਵਾਦ ਹੈ।